ਬਠਿੰਡੇ ਸ਼ਹਿਰ ਦੇ ਵਿੱਚ, ਜਿਹੜਾ ਮਾਲਵੇ ਦਾ ਮੇਨ ਸ਼ਹਿਰ ਹੈ, ਹਨਾ, ਉੱਥੇ ਅਸੀਂ ਅੱਜ ਸਾਨੂੰ ਆਉਣ ਦਾ ਮੌਕਾ ਮਿਲਿਆ ਔਰ ਬਹੁਤ ਖੂਬਸੂਰਤ ਗੱਲ ਹੈ ਕਿ ਜਿਹੜਾ ਮਾਲਵਾ ਹੈ ਉਹ ਪੰਜਾਬ ਦਾ ਸਭ ਤੋਂ ਵੱਡਾ ਅ, ਮੰਨਿਆ ਜਾਂਦਾ, ਜਿੱਦਾਂ ਦੁਆਬੇ ਤੇ ਮਾਝੇ ਤੋਂ, ਪੁਆਧ ਤੋਂ, ਹਨਾ। ਸੋ ਇਸ ਕਰਕੇ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅਸੀਂ ਅੱਜ ਇੱਥੇ ਪਹੁੰਚੇ ਹਾਂ। ਸੋ ਉਨੱਤੀ ਅਗਸਤ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਜੀ, ਮੁੱਕ ਗਈ ਫੀਮ ਡੱਬੀ ਚੋਂ ਯਾਰੋ। ਸੋ ਤੁਸੀਂ ਸਿਨੇਮਾ ਘਰਾਂ 'ਚ ਜਾ ਕੇ ਜ਼ਰੂਰ ਦੇਖੋ ਔਰ ਮੈਂ ਉਮੀਦ ਕਰਦਾ ਤੁਹਾਨੂੰ ਫਿਲਮ ਵੀ ਬਹੁਤ ਪਸੰਦ ਆਏਗੀ। ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਜਾਓਗੇ, ਹੱਸ ਖੇਡ ਕੇ ਔਰ ਇੱਕ ਸੁਨੇਹਾ ਲੈ ਕੇ ਵਾਪਸ ਆਓਗੇ ਔਰ ਇਹੀ ਉਮੀਦ ਦੇ ਨਾਲ ਅਸੀਂ ਅੱਗੇ ਵੀ ਫਿਲਮਾਂ ਬਣਾਉਂਦੇ ਰਵਾਂਗੇ। ਧੰਨਵਾਦ ਮੇਰੇ ਵੱਲੋਂ ਸਾਰਿਆਂ ਨੂੰ ਮੇਰੀ
ਇੱਕ ਨਾ ਸਭ ਨੂੰ ਰਿਕੁਐਸਟ ਹੈ।
एरिए के तो हम उधर से चले तो इधर आए तो हमें भंवर सिंह को बंदे ने घेर लिया। ਮੰਦੇ ਹਾਲ ਬਾਕੇ ਦਿਹਾੜੇ, बस आपके दर्शन हो गए जी, अब तो हमने वापसी ਚਾਲੇ ਪਾਣੇ। ਸੋ ਮੈਂ ਇਦਾਂ, ਮਤਲਬ ਇਹਨਾਂ ਨਾਲ ਵੀ ਇਦਾਂ ਦੀ ਕਨਵਰਸੇਸ਼ਨ ਹੈ ਥੋੜੀ ਜਿਹੀ, ਜਿੱਦਾਂ ਕਿ ਆਪਣੇ ਵੱਲੋਂ ਕੋਸ਼ਿਸ਼ ਕਰਦਾ ਹਿੰਦੀ ਬੋਲਣ ਦੀ, ਪਰ ਜਿਹੜੀ ਪੰਜਾਬੀ ਭਾਸ਼ਾ ਜਿੱਥੇ ਆਪਾਂ ਜੰਮੇ, ਐਕਸੈਂਟ ਜਿੱਦਾਂ ਦਾਰਾ ਸਿੰਘ ਜੀ ਦੀ ਗੱਲ 'ਚ ਆ ਜਾਂਦਾ ਹੁੰਦਾ ਸੀ, ਉਹਨਾਂ ਨੇ
ਸਰ ਸਾਰੀ ਚਾਹੁੰਦੇ ਹੋ? ਹਾਂਜੀ। ਇਹ ਪਧਾਰੋ ਹਮਾਰੇ ਦੇਸ਼ ਨੂੰ ਪਧਾਰੇ ਆ ਤੇ ਤੁਸੀਂ ਬੰਦੂਕਾਂ ਕੱਢ ਲਈ। ਕੋਈ ਐਕਚੁਅਲੀ ਇਹ ਹੈ ਕਿ ਸਾਡੀ ਫਿਲਮ ਦਾ ਜਿਹੜਾ ਅਹ, ਉਹ ਦੇਸ਼ ਕਹਿ ਸਕਦੇ ਹਾਂ ਜਦੋਂ।
ਕੈਮਰਾ।